ਦੋ ਚਾਰ ਪੈਗ ਹੋਣ, ਦੋ ਚਾਰ ਬੋਟੀਆਂ। ਦੋ ਚਾਰ ਪੈਗ ਹੋਣ, ਦੋ ਚਾਰ ਬੋਟੀਆਂ, ਯਾਰਾਂ ਵਿੱਚ ਹੋਣ ਫੇਰ ਖਰੀਆਂ ਤੇ ਖੋਟੀਆਂ। ਇਹਦੀ ਗੱਲ ਉਹਦੇ ਨਾਲ, ਉਹਦੀ ਗੱਲ ਉਹਦੇ ਨਾਲ। ਇਹਦੀ ਗੱਲ ਉਹਦੇ ਨਾਲ, ਉਹਦੀ ਗੱਲ ਉਹਦੇ ਨਾਲ, ਕਰੀਏ ਨਾ ਚੁਗਲਾਂ ਤੇ ਲਹਿੰਦੀਆਂ ਨਹੀਂ ਰੋਟੀਆਂ। ਦੋ ਚਾਰ ਪੈਗ ਹੋਣ, ਦੋ ਚਾਰ ਬੋਟੀਆਂ, ਯਾਰਾਂ ਵਿੱਚ ਹੋਣ ਫੇਰ ਖਰੀਆਂ ਤੇ ਖੋਟੀਆਂ। ਮਿਲ ਜਾਣ ਰਾਹਾਂ ਵਿੱਚ ਸ਼ਹਿਦ ਵਾਂਗੂ ਚੱਟਦੇ, ਮਿਲ ਜਾਣ ਰਾਹਾਂ ਵਿੱਚ ਸ਼ਹਿਦ ਵਾਂਗੂ ਚੱਟਦੇ, ਮੁੜਦੇ ਹੀ ਦੇਣ ਗਾਲਾਂ ਲੰਬੀਆਂ ਤੇ ਮੋਟੀਆਂ। ਦੋ ਚਾਰ ਪੈਗ ਹੋਣ, ਦੋ ਚਾਰ ਬੋਟੀਆਂ, ਯਾਰਾਂ ਵਿੱਚ ਹੋਣ ਫੇਰ ਖਰੀਆਂ ਤੇ ਖੋਟੀਆਂ।
ਮਜ਼ਾਕ ਨਹੀਂ ਕਰ ਰਹੇ।
ਕਰੋ ਨਾ, ਕਰਾਓ ਨਾ। ਹੋਰ ਕਿੰਨਾ ਚਿਰ ਇਹਨਾਂ ਕੰਜਰਾਂ 'ਚ ਬੈਠੇਗਾ? ਹੋਰ ਕਿੰਨਾ ਚਿਰ ਇਹਨਾਂ ਕੰਜਰਾਂ 'ਚ ਬੈਠੇਗਾ? ਫੋਨ ਉੱਤੇ ਪੁੱਛਦੀਆਂ ਸਭ ਦੀਆਂ ਵੋਟੀਆਂ। ਰਾਤੀਂ ਐਵੇਂ ਖਾਂਦੇ ਜਿਵੇਂ ਰਾਜਿਆਂ ਦੇ ਪੁੱਤ ਨੀ। ਰਾਤੀਂ ਐਵੇਂ ਖਾਂਦੇ ਜਿਵੇਂ ਰਾਜਿਆਂ ਦੇ ਪੁੱਤ ਨੀ। ਤੜਕੇ ਹਿਸਾਬ ਵੇਲੇ ਫੱਟਣ ਲੰਗੋਟੀਆਂ। ਦੋ ਚਾਰ ਪੈਗ ਹੋਣ, ਦੋ ਚਾਰ ਬੋਟੀਆਂ, ਯਾਰਾਂ ਵਿੱਚ ਹੋਣ ਫੇਰ ਖਰੀਆਂ ਤੇ ਖੋਟੀਆਂ। ਕੱਟ ਗਈ ਆ, ਬਚ ਗਈ ਆ, ਕਿਸੇ ਨੂੰ ਪਤਾ ਨਹੀਂ ਕੁਛ। ਕੱਟ ਗਈ ਆ, ਬਚ ਗਈ ਆ, ਕਿਸੇ ਨੂੰ ਪਤਾ ਨਹੀਂ ਕੁਛ। ਡੋਰਾਂ ਨੇ ਪਤੰਗ ਦੀਆਂ ਲੰਬੀਆਂ ਕਿ ਛੋਟੀਆਂ। ਦੋ ਚਾਰ ਪੈਗ ਹੋਣ, ਦੋ ਚਾਰ ਬੋਟੀਆਂ, ਯਾਰਾਂ ਵਿੱਚ ਹੋਣ ਫੇਰ ਖਰੀਆਂ ਤੇ ਖੋਟੀਆਂ। ਗੁਰਵਿੰਦਰ ਜੀ ਸੇ ਗੁਰਵਿੰਦਰ।